ਤੁਹਾਡੇ ਕੋਲ ਕੋਈ ਆ ਜਾਵੇ ਸੱਪ ਦਾ ਡੰਗਿਆ ਤੇ ਡਾਕਟਰ ਤਾਂ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ, ਪਰ ਤੁਸੀਂ ਬਚਾ ਲੈਂਦੇ ਹੋ, ਉਹ ਕਿੱਦਾਂ?
ਉਹਦੇ ਵਿੱਚ ਮੇਰੇ ਕੋਲ ਸਿਰਫ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਤਾਂ ਗਿਆ ਵੀ ਚੌਵੀ ਘੰਟੇ ਤੋਂ ਇੱਕ ਮਿੰਟ ਪਹਿਲਾਂ ਮੇਰੇ ਕੋਲ ਆ ਜਾਓ। ਮੈਂ ਆਪਣੀ ਚੀਜ਼ ਦੀ ਉਪਾਅ ਕਰਦਾ, ਭੋਲੇਨਾਥ ਦੀ ਕਿਰਪਾ ਵੀ ਅਗਰ ਬਚਦਾ ਤਾਂ ਹਰ ਹਾਲ ਹਰ ਕੀਮਤ ਤੇ ਬਚਾ ਕੇ ਭੇਜਦਾ। ਵੀ ਸੱਪ ਦਾ ਡੰਗੇ ਦੀ ਜੋ ਉਹਨੇ ਡੰਗ ਮਾਰਨਾ, ਉਹਦਾ ਜ਼ਹਿਰ ਸਾਰਾ ਸਰੀਰ 'ਚ ਫੈਲਣਾ। ਇੱਕ ਐਸੀ ਜਗ੍ਹਾ ਜਾ ਕੇ ਜ਼ਹਿਰ ਰੁਕਣਾ, ਕਿਉਂਕਿ ਜਿੰਨੀ ਜ਼ਹਿਰ ਦੀ ਮਾਤਰਾ ਹੁੰਦੀ ਹੈ ਉਹ ਇੱਕ ਜਗ੍ਹਾ ਤੇ ਜਾ ਕੇ ਖੜ ਜਾਂਦੀ ਹੈ। ਅਗਰ ਉਹ ਜਗ੍ਹਾ ਲੱਭ ਜੇ ਤੇ ਹਲਕਾ ਜਿਹਾ ਬਲੇਡ ਦੇ ਟੱਕ ਨਾਲ ਉਹ ਜ਼ਹਿਰ ਕੱਢਿਆ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਤੁਹਾਡੇ ਨਾਲ ਜੈ ਕੁਮਾਰ। ਦੋਸਤੋ, ਤੁਹਾਡੇ ਲਈ ਅੱਜ ਇੱਕ ਅਜਿਹਾ ਉਪਾਅ ਜਿਹੜਾ ਤੁਹਾਨੂੰ ਦੱਸ ਦਈਏ ਕਿ ਸੱਪ ਦੇ ਡੰਗਿਆਂ ਦਾ ਇਲਾਜ, ਜਿਹੜਾ ਇੱਕ ਦਾਵਾ ਕਰਦੇ ਨੇ ਕਿ ਸੱਪ ਨੇ ਡੰਗਿਆ ਹੋਵੇ ਤੇ ਚੌਵੀ ਘੰਟਿਆਂ ਤੋਂ ਪਹਿਲਾਂ ਇੱਕ ਮਿੰਟ ਵੀ, ਜੇ ਚੌਵੀ ਘੰਟੇ ਹੋਣ ਵਾਲੇ ਨੇ, ਜੇਕਰ ਇੱਕ ਮਿੰਟ ਪਹਿਲਾਂ ਵੀ ਜੇਕਰ ਮੇਰੇ ਕੋਲ ਸੱਪ ਦੇ ਡੰਗੇ ਵਾਲਾ ਕੋਈ ਬੰਦਾ ਆ ਜਾਵੇ ਤਾਂ ਉਸਦੀ ਉਸ ਦਾ ਇਲਾਜ ਕਰ ਦਿੰਦੇ ਹਾਂ ਤੇ ਉਸ ਬੰਦੇ ਨੂੰ ਬਚਾ ਲੈਂਦੇ ਹਾਂ। ਤੋ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਵੀ ਕੀ ਲੱਭ ਰਹੇ ਨੇ, ਵੀ ਕੀ ਕਰ ਰਹੇ ਨੇ। ਅ, ਸਰ ਸਰ ਕੀ ਲੱਭ ਰਹੇ ਹੋ ਇੱਥੇ?
ਮੈਂ ਤਾਂ ਸਿਰਫ ਸਰ ਸੱਪ ਦੀ ਖੁੱਡ ਦੇਖ ਰਿਹਾ ਵੀ ਇਹ ਸੱਪ ਵਿੱਚ ਹੈ, ਮੈਂ ਤੁਹਾਨੂੰ ਕੱਢ ਕੇ ਦਿਖਾਵਾਂ।
ਇੱਥੇ ਸੱਪ ਰਹਿੰਦੇ?
ਹਾਂਜੀ, ਇੱਥੇ ਪੰਜ ਖੁੱਡਾਂ ਮੇਰੇ ਕੋਲ, ਪੰਜਾਂ ਖੁੱਡਾਂ 'ਚ ਸੱਪ ਵੱਡੇ ਆ।
ਅੱਛਾ, ਅ, ਕਿੱਦਾਂ ਕਿ ਇਹ ਚੌਵੀ ਘੰਟਿਆਂ ਦੇ ਵਿੱਚ ਕਹਿੰਦੇ ਸੀ ਵੀ ਦਾਵਾ ਕਰਦੇ, ਇਹ ਗੱਲ ਗੱਲਾਂ ਸੁਣੀਆਂ ਵੀ ਚੌਵੀ ਘੰਟੇ ਤੋਂ ਇੱਕ ਮਿੰਟ ਵੀ ਪਹਿਲਾਂ ਤੁਹਾਡੇ ਕੋਲ ਕੋਈ ਆ ਜਾਵੇ ਸੱਪ ਦਾ ਡੰਗਿਆ ਤੇ ਡਾਕਟਰ ਤਾਂ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ, ਪਰ ਤੁਸੀਂ ਬਚਾ ਲੈਂਦੇ ਹੋ, ਉਹ ਕਿੱਦਾਂ?
ਦੇਖੋ ਜੀ, ਡਾਕਟਰ ਸਾਹਿਬ ਦੇ ਉੱਤੇ ਤਾਂ ਡਿਪੈਂਡ ਕੁਝ ਨਹੀਂ ਕਰਦੇ, ਡਾਕਟਰ ਸਾਹਿਬ ਤਾਂ ਸਿਰਫ ਚੈੱਕ ਕਰ ਲੈਣ ਤਾਂ ਵਧੀਆ। ਅੱਵਲ ਤਾਂ ਜਿਸ ਵੇਲੇ ਉਹਨਾਂ ਦੇ ਮੂੰਹ 'ਚੋਂ ਝੱਗ ਦੇਖ ਲੈਂਦੇ ਆ ਡਾਕਟਰ ਸਾਹਿਬ, ਇਲਾਜ ਕਰਨ ਦੀ ਜਗ੍ਹਾ ਉਹਨਾਂ ਨੂੰ ਕਹਿੰਦੇ ਆ ਵੀ ਭਾਈ ਇਹ ਡੈੱਡ ਹੋ ਚੁੱਕਾ, ਵੀ ਐਵੇਂ ਇਲਾਜ ਕਰਕੇ ਪੈਸਾ ਕਮਾਉਣ ਨਾਲੋਂ ਡੈੱਡ ਕਰਕੇ ਭੇਜ ਦਿੰਦੇ ਆ।
ਹੂੰ
ਉਹਦੇ ਵਿੱਚ ਮੇਰੇ ਕੋਲ ਸਿਰਫ ਚੌਵੀ ਘੰਟੇ ਤੋਂ ਪਹਿਲਾਂ ਪਹਿਲਾਂ ਤਾਂ ਗਿਆ ਵੀ ਚੌਵੀ ਘੰਟੇ ਤੋਂ ਇੱਕ ਮਿੰਟ ਪਹਿਲਾਂ ਮੇਰੇ ਕੋਲ ਆ ਜਾਓ। ਮੈਂ ਆਪਣੀ ਚੀਜ਼ ਦੀ ਉਪਾਅ ਕਰਦਾ, ਭੋਲੇਨਾਥ ਦੀ ਕਿਰਪਾ ਵੀ ਅਗਰ ਬਚਦਾ ਤਾਂ ਹਰ ਹਾਲ ਹਰ ਕੀਮਤ ਤੇ ਬਚਾ ਕੇ ਭੇਜਦਾ।
ਹੂੰ
ਹੁਣ ਅਸਲ ਇਹਦਾ ਉਹ ਹੈ ਨਹੀਂ, ਇਹਨੇ ਤੁਹਾਨੂੰ ਦਿਖਾਉਂਦਾ ਵੀ ਆਹ ਬੰਦੇ ਨੂੰ ਬਚਾਇਆ, ਵੀ ਆਹ ਬੰਦਾ ਇਸ ਇੱਦਾਂ ਲੜਿਆ।
ਹੂੰ
ਇੱਥੇ ਸੱਪਾਂ ਦੇ ਕਈਆਂ ਨੂੰ ਮਿੱਟੀ ਲੱਗੀ ਆ, ਕਈਆਂ ਦੇ ਖਾਰਸ਼ ਹੋ ਚੁੱਕੀ ਆ, ਕਈਆਂ ਦੀ ਲੱਤਾਂ ਗਲੀਆਂ, ਇਲਾਜ ਕਰਦਾ ਪਿਆ।
ਹੂੰ ਕਿੱਦਾਂ ਬਚਾ ਲੈਂਦੇ ਤੁਸੀਂ? ਅ, ਜਿੱਦਾਂ ਦੋ ਘੰਟੇ ਵੀ ਸੱਪ ਨੂੰ ਕੱਟੇ ਨੂੰ ਹੋ ਜਾਂਦੇ ਆ ਵੀ ਦੇ- ਕਹਿੰਦੇ ਵੀ ਉਹ ਮਰ ਗਿਆ ਜਾਂ ਇਦਾਂ ਦਾ ਕੁਝ ਕਹਿ ਦਿੰਦੇ ਨੇ, ਬਚਾ ਕਿੱਦਾਂ ਲੈਂਦੇ ਹੋ ਤੁਸੀਂ?
ਬਚਾਉਣ ਲਈ ਕੁਛ ਨਹੀਂ, ਵੀ ਸੱਪ ਦਾ ਡੰਗੇ ਦੀ ਜੋ ਉਹਨੇ ਡੰਗ ਮਾਰਨਾ, ਉਹਦਾ ਜ਼ਹਿਰ ਸਾਰਾ ਸਰੀਰ 'ਚ ਫੈਲਣਾ। ਇੱਕ ਐਸੀ ਜਗ੍ਹਾ ਜਾ ਕੇ ਜ਼ਹਿਰ ਰੁਕਣਾ, ਕਿਉਂਕਿ ਜਿੰਨੀ ਜ਼ਹਿਰ ਦੀ ਮਾਤਰਾ ਹੁੰਦੀ ਹੈ ਉਹ ਇੱਕ ਜਗ੍ਹਾ ਤੇ ਜਾ ਕੇ ਖੜ ਜਾਂਦੀ ਹੈ।
ਹੂੰ
ਅਗਰ ਉਹ ਜਗ੍ਹਾ ਲੱਭ ਜੇ ਤੇ ਹਲਕਾ ਜਿਹਾ ਬਲੇਡ ਦੇ ਟੱਕ ਨਾਲ ਉਹ ਜ਼ਹਿਰ ਕੱਢਿਆ ਜਾਂਦਾ। ਕੱਚੀ ਲੱਸੀ ਨਾਲ ਧੋ ਕੇ, ਮੰਤਰ ਪੜ੍ਹ ਕੇ, ਫਿਰ ਹਲਕਾ ਜਿਹਾ ਟੱਕ ਲਾਉਂਦੇ ਆ ਤੇ ਉਹਦੀ ਖੂਨ ਦੀ ਪਿਚਕਾਰੀ ਹਵਾ ਵਿੱਚ ਉੱਡਦੀ ਹੈ, ਵੀ ਇੱਥੋਂ ਪਤਾ ਲੱਗਦਾ ਵੀ ਜ਼ਹਿਰ ਬਾਹਰ ਸਾਰਾ ਆ ਚੁੱਕਾ।
ਹੂੰ ਵੀ ਕਹਿੰਦੇ ਨੇ ਸਰੀਰ ਦੇ ਵਿੱਚ ਜਦੋਂ ਸ- ਸੱਪ ਕੱਟਦਾ ਵਾ ਤੇ ਸ- ਸਰੀਰ ਦੇ ਵਿੱਚ ਇੱਕਦਮ ਹੀ ਜ਼ਹਿਰ ਫੈਲ ਜਾਂਦਾ ਹੈ ਤੇ ਉਹ ਕੁਝ ਘੰਟਿਆਂ ਦੇ ਵਿੱਚ ਜੇਕਰ ਉਹ ਮੈਡੀਕਲ ਟ੍ਰੀਟਮੈਂਟ ਨਾ ਲਵੇ ਤਾਂ ਉਹ ਡੈਥ ਹੋ ਜਾਂਦਾ ਹੈ, ਤੇ ਫਿਰ ਵੀ ਤੁਸੀਂ ਦਾਅਵਾ ਕਰ ਰਹੇ ਹੋ ਵੀ ਚੌਵੀ ਘੰਟੇ ਤੋਂ ਇੱਕ ਮਿੰਟ ਪਹਿਲਾਂ ਆ ਜਾਵੇ।
ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਰਿਹਾ, ਕਿਉਂਕਿ ਚੌਵੀ ਘੰਟੇ ਤੱਕ ਬੰਦਾ ਮਰਿਆ ਨਹੀਂ।
ਹਾਂ
ਚੌਵੀ ਘੰਟੇ ਤੱਕ ਬੰਦਾ ਨਹੀਂ ਮਰਦਾ, ਕਿਉਂਕਿ ਪੂਰੀ ਨਸ ਵਿੱਚ ਜ਼ਹਿਰ ਫੈਲਣ ਤੋਂ ਬਾਅਦ ਇੱਕ ਹੀ ਜਗ੍ਹਾ ਜ਼ਹਿਰ ਨਹੀਂ ਪਹੁੰਚ ਪਾਉਂਦਾ, ਉਹੀ ਜਗ੍ਹਾ ਤੋਂ ਜ਼ਹਿਰ ਨਿਕਲਦਾ ਹੈ ਤੇ ਬੰਦਾ ਇੱਕ ਘੰਟੇ ਬਾਅਦ ਹੋਸ਼ 'ਚ ਆ ਜਾਂਦਾ।
ਹੂੰ ਹੂੰ ਹੁਣ ਤੁਸੀਂ ਇੱਥੇ ਲੱਭ ਸੱਪ ਲੱਭ ਰਹੇ ਸੀਗੇ ਮੇਰੇ ਖਿਆਲ?
ਮੈਂ ਕਿਹਾ ਚਲੋ, ਮੈਂ ਕਿਹਾ ਆਏ ਹੋਏ ਆ ਭਾਈ ਸਾਹਿਬ, ਮੈਂ ਯਾਰ ਦੇਖਾਂ ਜੇ ਇੱਕ ਅੱਧਾ ਨਿਕਲਦਾ ਕੱਢ ਕੇ ਦਿਖਾ ਦੇਵਾਂ।
ਕਿ ਵਾਕਈ ਇੱਥੇ ਸੱਪ ਰਹਿੰਦੇ?
ਮੇਰੇ ਕੋਲ ਪੰਜ ਖੁੱਡਾਂ, ਪੰਜਾਂ ਖੁੱਡਾਂ 'ਚ ਸੱਪ ਹੈ ਜੀ।
ਅੱਛਾ ਜੀ।
ਜੇ ਆ ਮੈਂ ਜ਼ਮੀਨ ਆਪਣੇ ਜਿਹਦੇ ਤੇ ਮੈਂ ਸੋਨਾ ਵਾਂ, ਜੇ ਅਗਰ ਮੈਂ ਉੱਥੋਂ ਦੀ ਇੱਟਾਂ ਪੱਟਾਂ ਤੇ ਮਿੱਟੀ ਕੱਢਾਂ ਤੇ ਘੱਟੋ ਘੱਟ ਇੱਥੋਂ ਹੀ ਨਿਕਲੇ ਨੇ ਚਾਰ।
ਹੂੰ ਇੱਥੋਂ ਚਾਰ ਪੰਜ ਸੱਪ ਨਿਕਲ ਆਣੇ ਤੁਹਾਡੇ, ਤੁਸੀਂ ਜਿੱਥੇ ਰਹਿੰਦੇ ਹੋ।
ਹਾਂ ਨਿਕਲ, ਹਾਂ ਜੀ, ਜਿੱਥੇ ਮੈਂ ਰਹਿਣਾ। ਬਾਕੀ ਤੁਸੀਂ ਇਹ ਦੇਖੋ ਪੂਰਾ ਜੰਗਲ ਹੈ, ਮੈਨੂੰ ਕੋਈ ਚੀਜ਼ ਦੀ ਨਹੀਂ ਨੌਲੇਜ। ਮੈਂ ਜੰਗਲ 'ਚ ਖੁੱਲ੍ਹਾ ਡੁੱਲਾ ਰਾਜਾ ਬਣ ਕੇ ਰਹਿਣਾ।
ਹੂੰ ਦੋਸਤੋ, ਤੁਹਾਨੂੰ ਵੀ ਦਿਖਾਉਂਦੇ ਆ ਕਿ ਖੁੱਡ ਦੀ ਗੱਲ ਕਰ ਰਹੇ ਵੀ ਕਿਹੜੇ ਕਿਹੜੇ ਖੁੱਡ ਦੇ ਵੀ ਕਿੱਥੇ ਜਿਹੜੇ ਨਾਗ ਦੇਵਤਾ ਕਹਿ ਸਕਦੇ ਨਾਗ ਦੇਵਤਾ ਰਹਿੰਦੇ ਨੇ, ਵੀ ਉਹ ਤਸਵੀਰਾਂ ਤੁਹਾਨੂੰ ਵੀ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਕਿੱਥੇ ਕਿੱਥੇ ਖੁੱਡ ਹੈਗੇ ਆ ਤੇ ਕਿਸ ਤਰ੍ਹਾਂ ਇਹ ਇੱਥੇ ਰਹਿੰਦੇ ਆ, ਤੇ ਕਿ ਡਰ ਨਹੀਂ ਲੱਗਦਾ ਹੈਗਾ ਵੀ ਕੋਈ ਇੱਥੇ ਆਉਂਦਾ ਜਾਂਦਾ ਹੋਵੇਗਾ?
ਨਾ ਡਰਨਾ ਆਪਾਂ ਨੂੰ ਕਾਹਦਾ ਡਰ ਲੱਗਦਾ ਜੀ, ਭੋਲੇਨਾਥ ਦੀ ਕਿਰਪਾ ਆਸ਼ੀਰਵਾਦ ਆ। ਆਹ ਚੀਜ਼ ਹੈ ਜੀ, ਇਹਦੇ ਵਿੱਚ ਦੋ ਫੁੱਟਾ ਸੱਪ ਦਾ ਬੱਚਾ।
ਹੂੰ ਹੂੰ ਅੱਛਾ।
ਇੱਕ ਆਹ ਜੋ ਜੀ,
ਹੂੰ
ਇੱਕ ਆਹ ਖੁੱਡ ਆ, ਇਹਦੇ ਅੰਦਰ ਨਾਗ ਮਾਤਾ ਰਹਿੰਦੀ ਹੈ।
ਹੂੰ ਇਹਦੇ ਵਿੱਚ ਰਹਿੰਦੇ ਆ?
ਹਾਂਜੀ, ਇਹਦੇ ਅੰਦਰ ਉਹ ਚੌਵੀ ਘੰਟੇ 'ਚ ਜੇ ਮਨ ਕੀਤਾ ਸੀ ਕਿ ਇੰਨਾ ਕੁ ਅੱਧ ਉਂਗਲ ਜਿੰਨਾ ਮੂੰਹ ਬਾਹਰ ਕੱਢਣਗੇ, ਜਿਸ ਵੇਲੇ ਮੈਂ ਉੱਠ ਕੇ ਦੇਖਦਾ ਤੇ ਉਹ ਫੇਰ ਵਾਪਸੀ ਹੋ ਜਾਂਦੇ।
ਅੱਛਾ, ਮਤਲਬ ਇਹਦੇ ਵਿੱਚ ਹੀ ਰਹਿੰਦੇ ਆ ਉਹ।
ਹੁਣ ਇੱਕ ਤੁਹਾਨੂੰ ਵੱਡੀ ਹੋਰ ਹੈਗੀ ਹੈ, ਜਿੱਥੇ ਸਾਨੂੰ ਵੱਡਾ ਨਾਗ ਰਹਿੰਦਾ ਸਾਡਾ ਘਰੇ ਨਾਗਰਾਜ, ਜਿਨ੍ਹਾਂ ਦੀ ਪੂਰੀ ਕਿਰਪਾ ਹੈ।
ਹੂੰ ਹੂੰ ਹੂੰ
ਉਹ ਆਹ ਖੁੱਡ ਹੈ ਸਾਡੀ, ਆਹ ਸਾਨੂੰ ਵੱਡੀ ਖੁੱਡ ਹੈ।
ਦੋਸਤੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਇੱਥੇ ਕਹਿ ਰਹੇ ਨੇ ਵੀ ਸੱਪ ਰਹਿੰਦਾ ਵੇ। ਸਭ ਤੋਂ ਕਿੰਨਾ ਕੁ ਲੰਬਾ ਸੱਪ ਹੋਏਗਾ ਇਹਦੇ 'ਚ?
ਇਹ ਸੱਤ ਫੁੱਟ ਦਾ ਜੀ ਨਾਗ ਹੈ।
ਸੱਤ ਫੁੱਟ ਦਾ ਨਾਗ। ਕਿਆ ਇੱਥੇ ਵੀ ਰਹਿੰਦੇ ਜੀ?
ਆਹ ਦੇਖੋ ਜੀ, ਆਹ ਖੁੱਡ ਦੇ ਵਿੱਚੋਂ ਅਸੀਂ ਕ੍ਰੋਸਿੰਗ ਹੈ, ਮਿੱਟੀ ਨਿਕਲ ਚੁੱਕੀ ਹੋਈ ਹੈ, ਵਿੱਚੋਂ ਕ੍ਰੋਸਿੰਗ ਹੈ।
ਹਾਂ
ਆਹ ਕੰਧ ਦੇ ਪਿੱਛੇ ਜੋੜਾ ਰਹਿੰਦਾ,
ਹਾਂ ਇੱਥੇ ਜੋੜੇ ਵੀ ਰਹਿੰਦੇ ਆ।
ਜੋੜਾ ਹੀ ਹੈ ਜੀ, ਇਸ ਕੰਧ ਦੇ ਪਿੱਛੇ ਜੋੜਾ ਵਾ। ਆਹ ਜਗ੍ਹਾ ਤੋਂ ਅਸੀਂ ਕੱਢਿਆ ਸੀ, ਆਹ ਸਾਰੇ ਪੱਟੇ ਹੋਇਆ ਦੇਖ ਲਓ। ਆਹ ਸਾਰੀ ਕੰਧ ਤੋੜ ਕੇ ਅਸੀਂ ਦੁਬਾਰਾ ਤਿਆਰ ਕੀਤੀ ਸੀ, ਜੋੜਾ ਸੀਗਾ, ਉਹ ਜੋੜਾ ਕਾਬੂ ਨਹੀਂ ਆਇਆ, ਜੋੜਾ ਨੀਚੇ ਨੀਚੇ ਜਾਂਦਾ ਰਹਿ ਰਿਹਾ।
ਹੂੰ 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 ਹੁਣ ਵੀ ਇੱਥੇ ਰਹਿੰਦੇ ਆ ਉਹ?
ਹਾਂਜੀ ਹਾਂਜੀ,
ਤੇ ਇਹ ਜਿਹੜਾ ਟਕਿਆ ਹੋਇਆ ਵੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ?
ਨਾ ਕੋਈ ਪ੍ਰੋਬਲਮ ਨਹੀਂ। ਇਹ ਕੰਧ ਵਿੱਚ ਦੋ ਕੰਧਾਂ ਦੇ ਬੇਲ ਵਿੱਚ ਬੈਠੇ ਆ।
ਹੂੰ ਅੱਛਾ, ਵਿੱਚ ਬੈਠੇ।
ਹਾਂਜੀ, ਇਹ ਨਿਕਲਣਗੇ ਜੀ ਹੁਣ ਮਾਰਚ 'ਚ, ਪਹਿਲੀ ਮਾਰਚ ਨੂੰ ਤੁਸੀਂ ਸਵੇਰੇ ਕਿਸੇ ਵਕਤ ਵੀ ਦੇਖ ਲੈ ਸਕਦੇ ਹੋ, ਤੁਹਾਨੂੰ ਵੀਡੀਓ ਪਵਾ ਦਾਂਗਾ ਬਨ ਫੜੇ ਦੀ, ਉਹ ਤੁਹਾਨੂੰ ਪਹੁੰਚ ਜਾਏਗੀ।
ਨਿਕਲਦੇ ਕਦੋਂ ਇਹ? ਹੂੰ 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 ਮਤਲਬ ਸੱਪ ਇੱਥੇ ਰਹਿੰਦੇ ਆ, ਤੁਸੀਂ ਉਹਨਾਂ ਨੂੰ
ਹਾਂ, ਤੇ ਇੱਕ ਆ ਮੇਰੀ ਕਿੱਡੀ ਪਿਆਰੀ ਡੇਕ ਹੈ,
ਜੇ ਇੱਥੇ ਕੋਈ ਆਂਦਾ ਹੋਵੇ, ਜੇ ਮੰਨ ਲਓ ਕਿ ਸੱਪ ਨਿਕਲ ਜਾਵੇ ਬਾਹਰ ਤਾਂ ਉਹ ਫਿਰ?
ਉਹ ਕੋਈ ਕੁਛ ਨਹੀਂ ਕਹਿੰਦਾ ਕਿਸੇ ਨੂੰ, ਕਿਉਂਕਿ ਜਿਸ ਜਗ੍ਹਾ ਮੇਰਾ ਪੈਰ ਪੈ ਗਿਆ ਉਹ ਜਗ੍ਹਾ ਨਾ ਕਿਸੇ ਨੂੰ ਕੁਛ ਨਹੀਂ ਕਹਿਣਗੇ। ਇੱਕ ਆ ਜੀ ਸਾਡੀ ਮੇਨ, ਆ ਜਾਓ ਜੀ।
ਇਹ ਤਾਂ ਬਹੁਤ ਵੱਡੀ ਖੁੱਡ ਹੈ।
ਆ ਡੇਕ ਦੇ ਵਿੱਚ ਉਹਨਾਂ ਉਹ ਨਾਗਰਾਜ ਦੀ ਜਗ੍ਹਾ,
ਹੂੰ ਹੂੰ
ਮਾਰਚ ਦੇ ਚੜ੍ਹਦੇ ਹੀ ਪਹਿਲੀ ਮਾਰਚ ਨੂੰ ਉਹਨਾਂ ਨੇ ਉੱਥੋਂ ਨਿਕਲ ਕੇ ਇਸ ਖੁੱਡ ਦੇ ਵਿੱਚ ਵੀ ਸਾਹ ਰੱਖਣਾ ਜੀ, ਔਰ ਜਿਸ ਵੇਲੇ ਚਾਹੀਦਾ ਉਸ ਟਾਈਮ ਮੈਨੂੰ ਆ ਕੇ ਮਿਲਦੇ ਆ।
ਹੂੰ ਹੂੰ
ਜੇ ਹੁਣ ਜੇ ਮੈਂ ਚਾਹਾਂ, ਹੁਣ ਨਹੀਂ ਮੈਂ ਬੁਲਾ ਸਕਦਾ, ਕੋਈ ਮੌਸਮ ਚੇਂਜ ਹੈ ਤਾਂ ਮੈਂ ਉਹਨਾਂ ਨੂੰ ਤੰਗ ਨਹੀਂ ਕਰਨਾ।
ਹੂੰ ਕਿਹੜੇ ਕਿਹੜੇ ਮੌਸਮਾਂ ਦੇ ਵਿੱਚ ਬਾਹਰ ਨਿਕਲਦੇ?
ਇਹ ਸਿਰਫ ਗਰਮੀ 'ਚ ਬਾਹਰ ਹੁੰਦੇ ਜੀ।
ਸਿਰਫ ਗਰਮੀ ਦੇ ਵਿੱਚ, ਬਾਕੀ ਟਾਈਮ ਅੰਦਰ ਹੀ ਰਹਿੰਦੇ ਜਾਂ ਉੱਦਾਂ ਵੀ ਨਿਕਲਦੇ ਨੇ?
ਹਾਂਜੀ, ਜੇ ਨਹੀਂ ਨਹੀਂ ਉੱਦਾਂ ਵੀ ਨਿਕਲਦੇ, ਸਰਦੀਆਂ 'ਚ ਵੀ ਨਿਕਲਦੇ। ਜੇ ਬਾਈ ਚਾਂਸ ਜਿਸੇ ਕਿਸੇ ਦੇ ਘਰ ਦੇ ਅੰਦਰ ਕੂੜਾ ਕੱਕਟ ਇੱਕ ਨੁਕਰੇ ਲਾਇਆ ਹੁੰਦਾ, ਸੱਪ ਅੰਦਰ ਘੁਸ ਜਾਂਦਾ, ਉਹਨੂੰ ਗਰਮਾਇਸ਼ ਲਈ ਉਹ ਜਗ੍ਹਾ ਵਿੱਚ ਹੀ ਬਹਿਣਾ ਪੈ ਜਾਂਦਾ ਵੀ ਜਿੱਥੇ ਸਮਾਨ ਖਲੇਰਾ ਪਾਇਆ ਉਹਦੇ ਅੰਦਰ ਹੀ।
ਅੱਛਾ। ਪਰ ਡਾਕਟਰ ਜਿਹੜੇ ਨੇ ਉਹ ਕਿਉਂ ਦੋ ਘੰਟਿਆਂ ਦੇ ਬਾਅਦ ਉਹਨੂੰ ਕਹਿ ਦਿੰਦੇ ਵੀ ਵੀ ਡੈਥ ਹੋ ਗਈ ਇਹਨਾਂ ਦੀ?
ਦੇਖੋ ਜੀ, ਮੈਂ ਤੁਹਾਨੂੰ ਕੀ ਕਹਿਣਾ, ਕਈ ਡਾਕਟਰ ਐਸੇ ਹੈ ਜਿਹੜਾ ਆਪਣੇ ਤੇ ਕਲੇਮ ਨਾ ਕਰਕੇ ਨਾ ਉਹ ਲੈਣਾ ਚਾਹੁੰਦੇ, ਨਾ ਉਹ ਪੈਸਾ ਕਮਾਉਣਾ ਚਾਹੁੰਦੇ ਨੇ। ਉਹ ਅੱਛੇ ਇਨਸਾਨ ਹੈ। ਜਦੋਂ ਉਹਨਾਂ ਨੂੰ ਪਤਾ ਵੀ ਹੁਣ ਸਾਡੇ ਹੱਥ ਵੱਸ ਉਹ ਨਿਕਲ ਚੁੱਕਾ, ਵੀ ਸਾਡੇ ਕਾਬੂ ਨਹੀਂ ਆ ਰਿਹਾ, ਵੀ ਜ਼ਹਿਰ ਫੈਲਰ ਗਿਆ, ਉਹ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਆ ਵੀ ਭਾਈ ਇਹਨੂੰ ਡੈੱਡ ਕਰਤਾ, ਤੁਸੀਂ ਲੈ ਜਾਓ।
ਹੂੰ
ਬਾਕੀ ਉਹਨਾਂ ਦੇ ਮਾਂ-ਬਾਪ ਹੈ, ਜੇ ਬੱਚੇ ਨੂੰ ਲੈ ਕੇ ਕਿਸੇ ਚੰਗੇ ਚਲੇ ਚਲੇ ਜਾਣਗੇ ਤੇ ਬਚਦਾ, ਜੇ ਨਹੀਂ ਲਿਜਾ ਸਕਦੇ ਫਿਰ ਤਾਂ ਉਹਨਾਂ ਦੀ ਬੱਚੇ ਦੀ ਮੌਤ ਹੋ ਚੁੱਕੀ ਹੈ।
ਹੂੰ ਹੁਣ ਤੱਕ ਕਿੰਨੇ ਜਿਹੜੇ ਸੱਪ ਤੁਸੀਂ ਫੜ ਚੁੱਕੇ ਹੋ? ਦੇ ਮਹੱਲੇ ਦੇ ਵਿੱਚ ਵੀ ਸੁਣਿਆ ਵੀ ਕਾਫੀ ਜਿਹੜੇ ਸੱਪ ਤੁਸੀਂ ਘਰਾਂ ਦੇ ਵਿੱਚੋਂ ਕੱਢੇ ਆ, ਵੀ ਇਸ ਏਰੀਆ ਦੇ ਵਿੱਚ ਕਾਫੀ ਜਿਹੜੇ ਸੱਪ ਰਹਿੰਦੇ ਨੇ, ਕਿੰਨੇ ਕੇ ਸੱਪ ਕੱਢੇ ਤੁਸੀਂ?
ਦੇਖੋ ਜੀ, ਇੱਥੇ ਘੱਟੋ ਘੱਟ ਨਹੀਂ ਤੇ ਹਜ਼ਾਰਾਂ ਸੱਪ ਮੈਂ ਫੜ ਚੁੱਕਾ ਜੀ, ਹਜ਼ਾਰਾਂ ਸੱਪ ਆਏ ਦਿਨ ਵਿੱਚ, ਕਦੀ ਤਿੰਨ, ਕਦੀ ਚਾਰ, ਕਦੀ ਦੋ, ਕਦੀ ਇੱਕ ਆਂਦਾ।
ਹੂੰ ਹੂੰ
ਯਾਨੀ ਛੇ ਮਹੀਨੇ ਮੈਨੂੰ ਸਿਰਫ ਆ ਜਾ ਕੇ ਰੈਸਟ ਮਿਲੀ ਹੈ ਵੀ ਹੁਣ ਮੌਸਮ ਚੇਂਜ ਹੋਇਆ ਤੇ ਇਹਦੇ ਵਾਸਤੇ।
ਹੂੰ
ਤੇ ਦੂਜੇ ਨੰਬਰ ਜਿੱਦਾਂ ਹੀ ਮਾਰਚ ਚੜ੍ਹਦੇ ਸਟਾਰਟਿੰਗ ਮਾ ਭੋਲੇਨਾਥ ਦੀ ਕਿਰਪਾ ਹੁੰਦੀ ਹੈ, ਬਖਸ਼ ਉਤਰਦੀ ਹੈ ਤੇ ਨਾਗਰਾਜ ਮੇਰੇ ਕੋਲ ਸਿੱਧੇ ਆਉਂਦੇ ਆ।
ਕਿੱਦਾਂ ਦੇ ਮਰੀਜ਼ ਆਏ ਨੇ ਹੁਣ ਤੱਕ ਤੁਹਾਡੇ ਕੋਲ? ਕਿਸ ਤਰ੍ਹਾਂ ਚੌਵੀ ਘੰਟੇ ਤੋਂ ਇੱਕ ਮਿੰਟ ਪਹਿਲਾਂ ਵਾਲੇ ਵੀ ਆਏ ਨੇ ਜਾਂ ਫਿਰ ਹੋਰ ਵੀ ਕਿਹੜੇ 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 ਮਰੀਜ਼ ਤੁਹਾਡੇ ਕੋਲ ਪਹੁੰਚੇ?
ਆਏ ਜਿਹੜੇ ਚੌਵੀ ਘੰਟੇ ਤੋਂ ਇੱਕ ਮਿੰਟ ਪਹਿਲਾਂ ਵਾਲਾ ਮਰੀਜ਼ ਆਇਆ ਸੀ ਮੇਰੇ ਕੋਲ ਅਠਾਰਾਂ ਸਾਲ ਪਹਿਲਾਂ।
ਹੂੰ
ਉਸ ਇਸ ਲਈ ਗੁੜੀਆ ਦੀ ਸ਼ਾਦੀ ਹੋ ਚੁੱਕੀ ਹੈ, ਉਹਦੇ ਕੋਲ ਦੋ ਬੇਟੇ ਹੈ, ਉਹ ਬੰਬੇ ਰਹਿੰਦੀ ਹੈ। ਤੇ ਬਾਕੀ ਝਾੜ ਬੁੱਝ ਵਾਲੇ, ਛੋਟੇ ਮੋਟੇ ਡੰਗ ਵਾਲੇ ਬੰਦੇ ਮੇਰੇ ਕੋਲ ਆਉਂਦੇ ਰਹਿੰਦੇ ਆ।
ਕਿਸ ਤਰ੍ਹਾਂ ਜਿਹੜਾ ਉਹ ਮਿੱਟੀ ਜਿਹੜਾ ਲੱਗ ਜਾਂਦਾ ਹੈ, ਕਹਿੰਦੇ ਨੇ ਮਿੱਟੀ ਲੱਗ ਜਾਂਦਾ ਉਹਦੇ ਸਰੀਰ ਦੇ ਵਿੱਚ, ਕਹਿੰਦੇ ਉਹ ਸੂਜਨ ਜੀ ਆ ਜਾਂਦੀ, ਉਹ ਕਿਸ ਤਰ੍ਹਾਂ ਸਹੀ ਕਰਦੇ ਹੋ?
ਸਲੂਈ ਜੇ ਤਾਂ ਮਿੱਟੀ ਲੱਗੀ ਮੇਰੇ ਕੋਲ ਨੋਰਮਲ ਟਾਈਮ ਤੇ ਆ ਗਈ ਤੇ ਮੈਂ ਉਸ ਦੋ ਮਿੰਟ ਦਾ ਇਲਾਜ ਹੈ। ਕਈ ਵਾਰੀ ਐਸਾ ਹੋ ਜਾਂਦਾ ਵੀ ਬੰਦਾ ਨਹੀਂ ਪਹੁੰਚ ਪਾਉਂਦਾ, ਖਾਰਸ਼ ਕਰਦਾ, ਖਾਰਸ਼ ਕਰਨ ਨਾਲ ਮਾਸ ਕੜਕ ਹੋ ਜਾਂਦਾ, ਉਹ ਗਲਣਾ ਚਾਲੂ ਹੋ ਜਾਂਦਾ।
ਹੂੰ
ਫਿਰ ਉਸ ਲਈ ਮੈਂ ਤਿੰਨ ਝਾਰੇ ਤੇ ਪੰਦਰਾਂ ਦਿਨ ਦਾ ਟਾਈਮ ਲੈ ਕੇ ਚੱਲਦਾ ਵੀ ਪੰਦਰਾਂ ਦਿਨਾਂ 'ਚ ਨੋਰਮਲ ਕਰਕੇ ਭੇਜਾਂਗੇ।
ਹੂੰ ਹੂੰ ਵੱਡਾ ਦਾਅਵਾ ਕਰਦੇ ਹੋ ਵੀ ਜਿਹੜਾ ਮਰਜ਼ੀ ਸਾਡੇ ਕੋਲ ਆ ਜਾਵੇ, ਸੱਪ ਦਾ ਡੰਗਿਆ ਹੋਵੇ।
ਬਾਈ ਦਾਅਵਾ ਤਾਂ ਵਾ, ਮਾਣ ਕਰਦੇ ਆ ਉਸ ਭੋਲੇਨਾਥ ਤੇ।
ਹੂੰ
ਮੈਂ ਤਾਂ ਇੱਕ ਚੱਲਦਾ ਫਿਰਦਾ ਇਨਸਾਨ ਆ, ਮੈਨੂੰ ਕਿਸੇ ਚੀਜ਼ ਦੀ ਲਾਲਚ ਨਹੀਂ, ਨਾ ਕੋਈ ਪੈਸੇ ਦੀ, ਨਾ ਕਿਸੇ ਚੀਜ਼ ਦੀ।
ਹੂੰ
ਹੁਣ ਮੈਂ
ਕਹਿੰਦੇ ਮਹੀਨਾ ਮਹੀਨਾ ਤੁਸੀਂ ਖਾਂਦੇ ਵੀ ਨਹੀਂ ਹੈਗੇ ਕੁਛ।
ਤੁਹਾਡੇ ਸਾਹਮਣੇ ਅੰਦਰ ਚੈੱਕ ਕਰ ਸਕਦੇ, ਜੇ ਅੱਗੇ ਇੱਕ ਚਮਚਾ ਤੱਕ ਮਿਲ ਜੇ, ਤਵਾ ਹੀ ਮਿਲ ਜੇ, ਕੋਈ ਰੋਟੀ ਵਾਲੇ ਭਾਂਡੇ ਹੀ, ਚਾਹ ਵਾਲਾ ਗਲਾਸ ਹੀ ਮਿਲ ਜੇ ਤਾਂ ਕੋ।
ਇੱਕ ਇੱਕ ਮਹੀਨਾ ਤੁਸੀਂ ਕੁਝ ਵੀ ਨਹੀਂ ਖਾਂਦੇ ਫਿਰ ਵੀ?
ਅੰਦਰ ਹੀ ਬੈਠੇ ਹਾਂ, ਤੁਹਾਡੇ ਪੂਰੀ ਜਗ੍ਹਾ ਦੇਖੋ, ਸਾਰਾ ਜੰਗਲ ਹੈ, ਜੰਗਲ ਦੇ ਵਿੱਚ ਹੀ ਰਹਿਣਾ ਮੈਂ।
ਹੂੰ। ਸੋ ਵਾਕਈ ਦਰਸ਼ਕੋ, ਤੁਹਾਨੂੰ ਤਸਵੀਰਾਂ ਇੱਕ ਵਾਰੀ ਦਿਖਾ ਦੇਵਾਂ ਘੁਮਾ ਕੇ ਮੈਂ ਕਿਸ ਤਰੀਕੇ ਨਾਲ ਜਿਹੜਾ ਇਹ ਪੂਰਾ ਜੰਗਲ ਵਰਗਾ ਹੈਗਾ ਤੇ ਇਹਦੇ ਵਿੱਚ ਸੱਪ ਵੀ ਰਹਿੰਦੇ ਆ। ਜੀ ਹਾਂ, ਕੋਈ ਛੋਟੇ ਮੋਟੇ ਸੱਪ ਨਹੀਂ, ਨੱਗ ਵੀ ਰਹਿੰਦੇ ਆ, ਨਾਗ ਤੇ ਨਾਗਣੀ ਵੀ ਕਹਿੰਦੇ ਕਹਿੰਦੇ ਦੋ ਮੂੰਹਾਂ ਵੀ ਸੱਪ ਅਸੀਂ ਇੱਥੇ ਅ, ਕਹਿੰਦੇ ਦਿਖਾਵਾਂਗੇ ਤੁਹਾਨੂੰ ਵੀ ਇੱਥੇ, ਪਰ ਨਿਕਲਦੇ ਕਦੋਂ ਕਦੋਂ ਆ।